ਇਹ ਤਸਵੀਰਾਂ 'ਚ ਤੁਹਾਡੇ ਸਾਹਮਣੇ ਉਹਨਾਂ ਨੌਜਵਾਨਾਂ ਦਾ ਕੁਟਾਪਾ ਚਾੜਿਆ ਜਾ ਰਿਹਾ ਜੋ ਨਕਲੀ ਪੁਲਿਸ ਵਾਲੇ ਬਣ ਕੇ ਪਿੰਡ ਵਾਲਿਆਂ ਤੋਂ ਪੈਸੇ ਵਸੂਲ ਰਹੇ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਹਨਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਦਰਅਸਲ ਖੇੜੀ ਪਿੰਡ ਦੇ ਬਜ਼ੁਰਗ ਆਪਣਾ ਸਮਾਂ ਗੁਜ਼ਾਰਨ ਲਈ ਰੋਜ਼ਾਨਾ ਵਾਂਗ ਤਾਸ਼ ਖੇਡਦੇ ਸੀ, ਜਿਨ੍ਹਾਂ ਕੋਲ ਤਿੰਨ ਨੌਜਵਾਨ ਪੁਲਿਸ ਡੰਡਾ ਫੜ ਕੇ ਤੇ ਭੂਰੇ ਬੂਟ ਪਾ ਕੇ ਪਹੁੰਚੇ ਤੇ ਪੁਲਿਸ ਵਾਲੇ ਹੋਣ ਦੀ ਗੱਲ ਕਰਦਿਆਂ ਉਹਨਾਂ ਨੂੰ ਤਾਸ਼ ਖੇਡਣ ਤੋਂ ਰੋਕਿਆ ਤੇ ਨਾਲ ਹੀ ਛੱਡਣ ਦੇ ਬਦਲੇ ਕੁਝ ਪੈਸੇ ਵੀ ਵਸੂਲ ਲਏ। ਪਰ ਇਸ ਤੋਂ ਪਹਿਲਾਂ ਕਿ ਸ਼ਾਤਿਰ ਆਪਣੀ ਚਾਲ ਨੂੰ ਪੂਰਾ ਕਰਦੇ, ਪਿੰਡ ਵਾਸੀਆਂ ਨੇ ਆ ਕੇ ਇਹਨਾਂ ਤੋਂ ਸ਼ਨਾਖਤੀ ਕਾਰਡ ਮੰਗਿਆ ਤਾਂ ਇਹ ਕੁਝ ਵੀ ਨਾ ਦਿਖਾ ਸਕੇ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਹਨਾਂ ਨੌਸਰਬਾਜ਼ਾਂ ਦਾ ਜੰਮ ਕੇ ਕੁਟਾਪਾ ਚਾੜਿਆ ਤੇ ਦੋ ਨੂੰ ਕੁੱਟਣ ਤੋਂ ਬਾਅਦ ਤਾਂ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ, ਜਦਕਿ ਇਹਨਾਂ ਦੇ ਤੀਸਰਾ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਐਸਪੀ ਹਰਮੀਤ ਸਿੰਘ ਹੁੰਦਲ ਨੇ ਦੱਸਿਆ ਕਿ ਪਿੰਡ ਵਾਸੀਆਂ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਦੋ ਵਿਅਕਤੀਆਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਅ, ਇੱਕ ਕੰਪਲੇਂਟ ਮਿਲੀ ਸੀਗੀ ਜਿਸ ਦੇ ਵਿੱਚ ਅ, ਥੇੜੀ ਪਿੰਡ ਦੇ ਵਿੱਚ ਨਾ ਕੁਝ ਬਜ਼ੁਰਗ ਬੰਦੇ ਜਿਹੜੇ ਹੈਗੇ ਨੇ, ਉਹ ਤਾਸ਼ ਖੇਡ ਰਹੇ ਸੀਗੇ। ਤਿੰਨ ਜਣੇ ਉਹਨਾਂ ਕੋਲ ਗਏ, ਅ, ਆਪਣੇ ਆਪ ਨੂੰ ਕਹਿੰਦੇ ਸੀ ਕਿ ਅਸੀਂ ਪੁਲਿਸ ਵਾਲੇ ਹਾਂ। ਉਹ ਪਿੰਡ ਵਾਲਿਆਂ ਨੇ ਪ- ਉਹਨਾਂ ਨੂੰ ਪਕੜ ਲਿਆ, ਪਕੜ ਕੇ ਜਿਹੜਾ ਹੈਗਾ ਪੁਲਿਸ ਫੋਰਸ ਦੇ ਹਵਾਲੇ ਕਰ ਦਿੱਤਾ ਗਿਆ। ਉਸ ਦੇ ਰਿਗਾਰਡਿੰਗ ਜਿਹੜਾ ਹੈਗਾ ਐਫ ਆਈ ਆਰ ਨੰਬਰ ਇਕੱਤੀ ਜਿਹੜੀ ਹੈਗੀ ਅਰਬਨ ਅਸਟੇਟ ਥਾਣੇ 'ਚ ਦਰਜ ਹੋਈ ਹੈ ਅੰਡਰ ਸੈਕਸ਼ਨ ਤਿੰਨ ਸੌ ਚੁਰਾਸੀ, ਪੰਜ ਸੌ ਗਿਆਰਾਂ ਆਈ ਪੀ ਸੀ। ਇਹਨਾਂ 'ਚ ਦੋ ਬੰਦੇ ਜਿਹੜੇ ਹੈਗੇ ਅਰੈਸਟ ਕਰ ਲਏ, ਇੱਕ ਬੰਦਾ ਹਾਲੇ ਅਰੈਸਟ ਕਰਨਾ ਰਹਿੰਦਾ।
ਕਿੱਥੋਂ ਦੇ ਰਹਿਣ ਵਾਲੇ ਸੀਗੇ? ਕੀ ਵਾਕਈ ਪੁਲਿਸ ਵਾਲੇ ਸੀ ਜਾਂ ਵੈਸੇ ਹੀ ਇਹਨਾਂ ਨੇ ਨਾਮ ਯੂਜ਼ ਕੀਤਾ?
ਇਹ ਲੋਕਲ ਰਾਮਗੜ੍ਹ ਪਿੰਡ ਹੈਗਾ ਇੱਕ, ਉੱਥੋਂ ਦਾ, ਇੱਕ ਮੈਨ ਦਾ ਹੈਗਾ। ਇਹ ਲੋਕਲੀ ਇਹ ਤਾਂ ਜਿਹੜੇ ਹੈਗੇ ਨੇ ਅਹ ਲੋਕਾਂ ਤੋਂ ਪੈਸੇ ਖੋਹਣ ਦੇ ਨੀਅਤ ਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀਗਾ।
ਪਹਿਲੇ ਵੀ ਕਦੀ ਇਹਨਾਂ ਨੇ ਕੀਤਾ ਵਾਰਦਾਤ ਦਿੰਦੇ ਨੇ ਪੁਲਿਸ ਨਾਮ 'ਤੇ?
ਇਹ ਹਲੇ ਵੈਰੀਫਾਈ ਕਰਦੇ ਸਾਰੀ ਗੱਲ।
ਇਸ ਸਭ ਤੋਂ ਬਾਅਦ ਇਹਦਾ ਸਾਫ਼ ਹੈ ਕਿ ਇਹਨਾਂ ਨੌਜਵਾਨਾਂ ਨੂੰ ਨਕਲੀ ਪੁਲਿਸ ਵਾਲਾ ਬਣਨਾ ਇਸ ਹੱਦ ਤੱਕ ਭਾਰੀ ਪੈ ਗਿਆ ਹੈ ਕਿ ਹੁਣ ਇਹਨਾਂ ਨੂੰ ਅਸਲੀ ਪੁਲਿਸ ਡੰਡੇ ਤਾਂ ਖਾਣੇ ਪੈਣਗੇ। patiala ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।